ਸਤਿ ਸ਼੍ਰੀ ਅਕਾਲ। ਆਪ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਅਜੋਕੇ ਸਮੇਂ ਵਿੱਚ ਵਿਦੇਸ਼ ਜਾ ਰਹੀਆਂ ਕੁੜੀਆਂ ਜੋ ਇੰਡੀਆ ਦੇ ਪੰਜਾਬ ਦੇ ਮੁੰਡਿਆਂ ਨੂੰ ਧੋਖਾ ਦੇ ਰਹੀਆਂ ਨੇ, ਨੂੰ ਦਰਸਾਉਂਦੀ ਕਹਾਣੀ ਨੂੰ ਬਿਆਨ ਕਰਨ ਜਾ ਰਹੀ ਹਾਂ। ਹੁਣ ਗੁਰਸ਼ਰਨ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਕਿਉਂਕਿ ਤੂੰ ਮੇਰੇ ਮਤਲਬ ਦੀ ਕੁੜੀ ਨਹੀਂ, ਮੇਰੇ ਘਰ ਤੇ ਪਰਿਵਾਰ ਵੱਲੋਂ ਦਿੱਤੀ ਜਾਣ ਵਾਲੀ ਇੱਜ਼ਤ ਦੇ ਲਾਇਕ ਕੁੜੀ ਨਹੀਂ ਹੈ। ਇਸ ਕਰਕੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਰਾਜਵੀਰ, ਤੁਸੀਂ ਐਵੇਂ ਨਾ ਕਰੋ। ਮੈਂ ਤੁਹਾਡੇ ਲਈ ਕੈਨੇਡਾ ਤੋਂ ਸਿਰਫ ਵਿਆਹ ਕਰਵਾਉਣ ਲਈ ਆਈ ਹਾਂ। ਨਾਲੇ ਆਪਾਂ ਨੂੰ ਇੱਕ ਮਹੀਨਾ ਇਕੱਠੇ ਸ਼ਾਪਿੰਗ ਕਰਦਿਆਂ ਨੂੰ ਹੋ ਗਿਆ। ਤੁਸੀਂ ਆਪਣੇ ਵਿਆਹ ਲਈ ਵਿਆਹ ਵਿੱਚ ਪਹਿਨੇ ਜਾਣ ਵਾਲੇ ਹਰ ਇੱਕ ਕੱਪੜੇ, ਹਰ ਇੱਕ ਚੀਜ਼ ਨੂੰ ਬੜੇ ਰੀਝ ਤੇ ਚਾਅ ਨਾਲ ਖਰੀਦਿਆ ਹੈ। ਤੁਸੀਂ ਹੀ ਮੇਰਾ ਚੂੜਾ, ਲਹਿੰਗਾ ਸਭ ਕੁਝ ਪਸੰਦ ਕੀਤਾ, ਤਾਂ ਫਿਰ ਅਚਾਨਕ ਅੱਜ ਤੁਹਾਨੂੰ ਕੀ ਹੋ ਗਿਆ ਕਿ ਤੁਸੀਂ ਮੇਰੇ ਨਾਲ ਵਿਆਹ ਨਹੀਂ ਕਰਵਾ ਸਕਦੇ? ਪਲੀਜ਼ ਰਾਜਵੀਰ, ਤੁਸੀਂ ਇੰਜ ਨਾ ਕਰੋ। ਮੇਰੇ ਮਾਂ ਪਿਓ ਦੀ ਇੱਜ਼ਤ ਮਿੱਟੀ ਵਿੱਚ ਰੁਲ ਜਾਵੇਗੀ, ਮੇਰੀ ਇੱਜ਼ਤ ਮਿੱਟੀ ਵਿੱਚ ਰੁਲ ਜਾਵੇਗੀ। ਕੀ ਹੋਵੇਗਾ ਮੇਰਾ ਤੇ ਮੇਰੇ ਪਰਿਵਾਰ ਦਾ? ਪਲੀਜ਼ ਰਾਜਵੀਰ, ਤੁਸੀਂ ਐਵੇਂ ਨਾ ਕਰੋ। ਹੁਣ ਆਪਣੀ ਪ੍ਰੀ ਵੈਡਿੰਗ ਵੀ ਹੋ ਚੁੱਕੀ ਹੈ, ਉਹ ਵੀ ਨੈੱਟ ਤੇ ਚੜ੍ਹ ਚੁੱਕੀ ਏ। ਤੁਸੀਂ ਦੱਸੋ, ਤੁਸੀਂ ਮੈਨੂੰ ਦੱਸੋ, ਕਿਉਂ ਨਹੀਂ ਤੁਸੀਂ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ? ਤੁਹਾਡੇ ਤੇ ਇਸ ਕਦਮ ਨਾਲ ਮੇਰੇ ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਫਿਰ ਰਾਜਵੀਰ ਬੋਲਿਆ, ਇਹੀ ਤਾਂ ਮੈਂ ਚਾਹੁੰਦਾ ਹਾਂ, ਤੇਰੀ ਤੇ ਤੇਰੇ ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਰੋਲ ਦੇਣਾ ਚਾਹੁੰਦਾ ਹਾਂ। ਅਸਲ ਵਿੱਚ ਗੁਰਸ਼ਰਨ ਬਹੁਤ ਖੂਬਸੂਰਤ ਕੁੜੀ ਸੀ, ਜਿਸ ਨੇ BA ਤੱਕ ਦੀ ਪੜ੍ਹਾਈ ਕੀਤੀ ਤੇ ਉਸਨੇ ਆਈਲੈਟਸ ਕਰ ਲਿਆ। ਗੁਰਸ਼ਰਨ ਦੇ ਮਾਂ-ਪਿਓ ਗੁਰਸ਼ਰਨ ਨੂੰ ਬਾਹਰ ਭੇਜਣਾ ਚਾਹੁੰਦੇ ਸੀ, ਪਰ ਉਸ ਨੂੰ ਬਾਹਰ ਭੇਜਣ ਲਈ 25-30 ਲੱਖ ਰੁਪਈਆ ਚਾਹੀਦਾ ਸੀ, ਜੋ ਗੁਰਸ਼ਰਨ ਦੇ ਪਾਪਾ ਕੋਲ ਨਹੀਂ ਸੀ। ਫਿਰ ਗੁਰਸ਼ਰਨ ਤੇ ਉਸ ਦੇ ਮਾਂ-ਪਿਓ ਨੇ ਇਹ ਫੈਸਲਾ ਲਿਆ ਕਿ ਆਪਾਂ ਗੁਰਸ਼ਰਨ ਦਾ ਵਿਆਹ ਕਰਕੇ ਭੇਜਾਂਗੇ, ਪਰ ਗੁਰਸ਼ਰਨ ਵਿਆਹ ਲਈ ਤਿਆਰ ਨਹੀਂ ਸੀ। ਉਸ ਨੇ ਆਪਣੇ ਮਾਂ-ਪਿਓ ਨੂੰ ਕਿਹਾ ਕਿ ਮੇਰੀ ਹਾਲੇ ਵਿਆਹ ਕਰਾਉਣ ਦੀ ਉਮਰ ਨਹੀਂ ਤੇ ਮੈਂ ਇਕੱਲੀ ਹੀ ਜਾਵਾਂਗੀ। ਫਿਰ ਉਸ ਦੇ ਮਾਂ-ਪਿਓ ਨੇ ਉਸ ਨੂੰ ਸਮਝਾਇਆ ਕਿ ਅਸੀਂ ਤੈਨੂੰ ਇੰਨੇ ਜ਼ਿਆਦਾ ਪੈਸੇ ਲਾ ਕੇ ਬਾਹਰ ਨਹੀਂ ਭੇਜ ਸਕਦੇ, ਐਂ ਕਰ ਆਪਾਂ ਇੱਕ ਵਾਰ ਉਹ ਘਰ ਲੱਭਦੇ ਹਾਂ ਜੋ ਤੈਨੂੰ ਪੈਸੇ ਲਾ ਕੇ ਬਾਹਰ ਭੇਜ ਦੇਵੇ। ਆਪਾਂ ਉਹਨਾਂ ਨੂੰ ਕਹਾਂਗੇ ਅਸੀਂ ਇੱਕ ਵਾਰ ਮੰਗਣ ਦੀ ਅੰਗੇਜਮੈਂਟ ਦੀ ਰਸਮ ਕਰ ਲੈਂਦੇ ਹਾਂ।
ਵਿਆਹ ਗੁਰਸ਼ਰਨ ਜਦੋਂ ਕੈਨੇਡਾ ਤੋਂ ਵਾਪਸ ਆਏਗੀ ਉਦੋਂ ਕਰਾਂਗੇ ਤੇ ਨਾਲੇ ਗੁਰਸ਼ਰਨ ਮੁੰਡੇ ਨੂੰ ਆਪਣੇ ਨਾਲ ਲੈ ਜਾਵੇਗੀ ਤੇ ਨਾਲੇ ਵਿਆਹ ਹੋ ਜਾਵੇਗਾ। ਪਰ ਤੂੰ ਜਦੋਂ ਕੈਨੇਡਾ ਚਲੀ ਗਈ, ਤੂੰ ਆਪਣੀ ਮਰਜ਼ੀ ਕਰ ਲੈਣਾ। ਜੇ ਤੇਰਾ ਵਿਆਹ ਕਰਨ ਨੂੰ ਦਿਲ ਕੀਤਾ ਤਾਂ ਤੂੰ ਵਾਪਸ ਆ ਜਾਣਾ, ਨਹੀਂ ਤੇ ਨਾ ਆਉਣਾ, ਬਾਕੀ ਅਸੀਂ ਆਪੇ ਸਾਂਭ ਲਵਾਂਗੇ। ਇਸ ਤਰ੍ਹਾਂ ਉਹਨਾਂ ਸਾਰੇ ਪਰਿਵਾਰ ਨੇ ਇੱਕ ਸਕੀਮ ਪਾਸ ਕੀਤੀ। ਗੁਰਸ਼ਰਨ ਵੀ ਇਸ ਗੱਲ ਲਈ ਤਿਆਰ ਸੀ। ਫਿਰ ਗੁਰਸ਼ਰਨ ਲਈ ਰਾਜਵੀਰ ਦਾ ਰਿਸ਼ਤਾ ਆਇਆ। ਅਸਲ ਵਿੱਚ ਗੁਰਸ਼ਰਨ ਇੱਕ ਸਧਾਰਨ ਜਿਹੇ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਰਾਜਵੀਰ ਦਾ ਪਰਿਵਾਰ ਗੁਰਸ਼ਰਨ ਦੇ ਪਰਿਵਾਰ ਦੇ ਮੁਕਾਬਲੇ ਆਰਥਿਕ ਪੱਖੋਂ ਅਮੀਰ। ਰਾਜਵੀਰ ਮਾਪਿਆਂ ਦਾ ਇਕੱਲਾ ਪੁੱਤਰ ਸੀ ਤੇ ਉਸ ਨੂੰ 30 ਕਿੱਲੇ ਜ਼ਮੀਨ ਦੇ ਆਉਂਦੇ ਸੀ। ਉਹਨਾਂ ਦਾ ਆਪਣਾ ਬਿਜ਼ਨਸ ਵੀ ਸੀ, ਪਰ ਰਾਜਵੀਰ ਦਾ ਸ਼ੌਕ ਬਾਹਰ ਜਾ ਕੇ ਆਪਣਾ ਬਿਜ਼ਨਸ ਕਰਨ ਦਾ ਸੀ। ਨਾਲੇ ਉਹਨਾਂ ਦੇ ਪਰਿਵਾਰ ਨੂੰ ਇੱਕ ਸੋਹਣੀ ਸੁਨੱਖੀ ਤੇ ਵਿਦੇਸ਼ ਜਾਣ ਵਾਲੀ ਜਾਂ ਵਿਦੇਸ਼ ਵਿੱਚ ਰਹਿਣ ਵਾਲੀ ਕੁੜੀ ਦੀ ਭਾਲ ਸੀ। ਰਾਜਵੀਰ ਦਾ ਪੜ੍ਹਾਈ ਵਿੱਚ ਥੋੜ੍ਹਾ ਜਿਹਾ ਤੰਗ ਸੀ, ਜਿਸ ਕਰਕੇ ਉਹ ਆਈਲੈਟਸ ਕਲੀਅਰ ਨਾ ਕਰ ਹੋਇਆ। ਗੁਰਸ਼ਰਨ ਦਾ ਦਾਦਾ ਬਹੁਤ ਸਮਝਦਾਰ, ਤੁਰਨੇ ਸਿਰ ਤੇ ਸਾਊ ਇਨਸਾਨ ਸੀ। ਉਸ ਦੀ ਨੇੜੇ ਤੇੜੇ ਦੇ ਏਰੀਏ ਵਿੱਚ ਬਹੁਤ ਜਾਣ ਪਹਿਚਾਣ ਸੀ, ਪਰ ਗੁਰਸ਼ਰਨ ਦੇ ਪਾਪਾ ਹੁਣੀ ਬਿਲਕੁਲ ਵੀ ਗੁਰਸ਼ਰਨ ਦੇ ਦਾਦੇ ਦੀ ਸੋਚ ਵਾਲੇ ਨਹੀਂ ਸੀ। ਹੁਣ ਗੁਰਸ਼ਰਨ ਦਾ ਰਿਸ਼ਤਾ ਉਸ ਦੇ ਦਾਦੇ ਨੇ ਮਾਣ ਸਨਮਾਨ ਕਰਕੇ ਹੋ ਗਿਆ। ਰਿਸ਼ਤਾ ਹੋਣ ਤੋਂ ਪਹਿਲਾਂ ਗੁਰਸ਼ਰਨ ਦੇ ਪਿਓ ਨੇ ਰਾਜਵੀਰ ਦੇ ਪਿਓ ਨੂੰ ਕਿਹਾ ਕਿ ਰਿਸ਼ਤਾ ਮੈਂ ਤੁਹਾਨੂੰ ਇਸ ਸ਼ਰਤ 'ਤੇ ਕਰਾਂਗਾ ਕਿ ਗੁਰਸ਼ਰਨ ਦੇ ਕੈਨੇਡਾ ਜਾਣ ਲਈ ਜਿੰਨੇ ਵੀ ਪੈਸੇ ਲੱਗਣਗੇ ਉਹ ਤੁਸੀਂ ਲਾਓਗੇ। ਤਾਂ ਰਾਜਵੀਰ ਦੇ ਪਿਤਾ ਨੇ ਕਿਹਾ, ਭਾਜੀ ਚਿੰਤਾ ਨਾ ਕਰੋ, ਹੁਣ ਗੁਰਸ਼ਰਨ ਸਾਡੀ ਨੂੰਹ ਵੀ ਹੈ, ਧੀ ਵੀ ਹੈ। ਗੁਰਸ਼ਰਨ ਦੇ ਵਿਦੇਸ਼ ਜਾਣ ਲਈ ਜੋ ਵੀ ਪੈਸਾ ਲੱਗੇਗਾ ਅਸੀਂ ਲਾਵਾਂਗੇ, ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। ਸਾਡੇ ਘਰ ਵਿੱਚ ਰੱਬ ਦਾ ਦਿੱਤਾ ਹੋਇਆ ਸਭ ਕੁਝ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਨਾ ਹੀ ਸਾਡੀ 1 ਰੁਪਏ ਦੀ ਦਾਜ ਦੀ ਮੰਗ ਹੈ। ਸਾਨੂੰ ਨੂੰਹ ਦੇ ਰੂਪ ਵਿੱਚ ਧੀ ਚਾਹੀਦੀ ਹੈ। ਹੁਣ ਗੁਰਸ਼ਰਨ ਦੀ ਫਾਈਲ ਲੱਗ ਗਈ। ਗੁਰਸ਼ਰਨ ਦੀ ਫਾਈਲ ਲੱਗਣ ਤੋਂ ਗੁਰਸ਼ਰਨ ਦੇ ਵਿਦੇਸ਼ ਜਾਣ ਤੱਕ ਵਿਦੇਸ਼ ਵਿੱਚ ਸਟੱਡੀ ਕਰਨ ਲਈ ਜਿੰਨੇ ਵੀ ਪੈਸੇ ਲੱਗੇ, ਘੱਟੋ ਘੱਟ 30 ਲੱਖ ਰੁਪਏ ਲੱਗ ਗਿਆ। ਸਭ ਰਾਜਵੀਰ ਦੇ ਮਾਤਾ ਪਿਤਾ ਨੇ ਲਾਇਆ। ਗੁਰਸ਼ਰਨ ਵਿਦੇਸ਼ ਚਲੀ ਗਈ। ਵਿਦੇਸ਼ ਜਾ ਕੇ ਉਸ ਨੂੰ ਕੋਈ ਕੰਮ ਨਾ ਮਿਲਿਆ। ਸਟੱਡੀ ਲਈ ਵੀ ਉਸ ਨੂੰ ਪਿੱਛੋਂ ਰਾਜਵੀਰ ਦੇ ਮਾਤਾ ਪਿਤਾ ਪੈਸੇ ਭੇਜਦੇ ਰਹੇ।
ਪਰ ਗੁਰਸ਼ਰਨ ਉੱਧਰ ਜੋ ਵੀ ਪੈਸਾ ਕਮਾਉਂਦੀ, ਉਹ ਆਪਣੇ ਮੰਗੇਤਰ ਤੇ ਉਸ ਦੇ ਮਾਂ-ਪਿਓ ਨੂੰ ਝੂਠ ਬੋਲਦੀ ਕਿ ਮੈਨੂੰ ਕੋਈ ਕੰਮ ਨਹੀਂ ਮਿਲਿਆ। ਹਾਲਾਂਕਿ ਉਸਨੇ ਇੱਕ ਆਈਫੋਨ ਲੈ ਕੇ ਆਪਣੇ ਭਰਾ ਨੂੰ ਭੇਜਿਆ ਤੇ ਉੱਧਰ ਖੁਦ ਵੀ ਇੱਕ ਵੱਡਾ ਫੋਨ ਲੈ ਲਿਆ। ਗੁਰਸ਼ਰਨ ਉੱਧਰ ਬੁੱਲੇ ਲੁੱਟਦੀ, ਮਨ ਮਰਜ਼ੀਆਂ ਕਰਦੀ, ਇੱਧਰ ਸਭ ਨੂੰ ਝੂਠ ਬੋਲਦੀ। ਗੁਰਸ਼ਰਨ ਨੂੰ ਰਾਜਵੀਰ ਫੋਨ ਕਰਦਾ, ਉਸ ਨੂੰ ਕਹਿ ਦਿੰਦੀ ਕਿ ਮੈਂ ਕੰਮ 'ਤੇ ਬਿਜ਼ੀ ਹਾਂ। ਉਹ ਕਦੇ ਉਹ ਫੋਨ ਉਠਾਉਂਦੀ ਤੇ ਕਦੇ ਨਾ। ਅਸਲ ਵਿੱਚ ਗੁਰਸ਼ਰਨ ਦੀ ਉੱਧਰ ਕਿਸੇ ਮੁੰਡੇ ਨਾਲ ਗੱਲਬਾਤ ਹੋ ਗਈ ਸੀ। ਗੁਰਸ਼ਰਨ ਸਾਰੀਆਂ ਹੱਦਾਂ ਟੱਪ ਚੁੱਕੀ ਸੀ। ਉਸ ਨੂੰ ਭੁੱਲ ਗਿਆ ਕਿ ਮੇਰਾ ਇੰਡੀਆ ਵਿੱਚ ਰਿਸ਼ਤਾ ਹੋ ਚੁੱਕਾ ਹੈ, ਮੈਂ ਕਿਸੇ ਘਰ ਦੀ ਨੂੰਹ ਬਣਨ ਵਾਲੀ ਹਾਂ, ਕਿਸੇ ਦੀ ਮੰਗ ਬਣ ਚੁੱਕੀ ਹਾਂ। ਜੋ ਵੀ ਮੈਨੂੰ ਵਿਦੇਸ਼ ਭੇਜਣ 'ਤੇ ਪੈਸਾ ਲਾਇਆ ਗਿਆ ਹੈ, ਉਹ ਮੇਰੇ ਹੋਣ ਵਾਲੇ ਸਹੁਰਾ ਪਰਿਵਾਰ ਵੱਲੋਂ ਮੇਰੇ 'ਤੇ ਲਾਇਆ ਗਿਆ ਹੈ। ਪਰ ਗੁਰਸ਼ਰਨ ਬੇਫਿਕਰ ਸਭ ਕੁਝ ਭੁੱਲ ਕੇ ਆਪਣੀ ਜ਼ਿੰਦਗੀ ਵਿੱਚ ਮਸਤ ਸੀ, ਜਿਵੇਂ ਕਿਸੇ ਨੂੰ ਕਦੇ ਕੁਝ ਪਤਾ ਹੀ ਨਹੀਂ ਲੱਗੇਗਾ। ਉਹ ਦਿਲ ਕਰਦਾ ਤੇ ਰਾਜਵੀਰ ਜਾਂ ਆਪਣੇ ਸਹੁਰੇ ਪਰਿਵਾਰ ਨਾਲ ਗੱਲ ਕਰ ਲੈਂਦੀ, ਜੇ ਨਾ ਦਿਲ ਕਰਦਾ ਤਾਂ ਇਹ ਕਹਿ ਦਿੰਦੀ, ਮੈਂ ਕੰਮ ਦੀਆਂ ਸ਼ਿਫਟਾਂ ਲਾਉਣ ਕਾਰਨ ਬਹੁਤ ਥੱਕ ਜਾਂਦੀ ਹਾਂ, ਮੇਰੇ ਕੋਲ ਸਮਾਂ ਹੀ ਨਹੀਂ ਬਚਦਾ, ਇਸ ਕਰਕੇ ਮੈਂ ਤੁਹਾਡੇ ਨਾਲ ਤੇ ਰਾਜਵੀਰ ਨਾਲ ਗੱਲ ਨਹੀਂ ਕਰ ਪਾਉਂਦੀ। ਰਾਜਵੀਰ ਨੂੰ ਫਿਰ ਗੁਰਸ਼ਰਨ ਦੀ ਨੀਅਤ ਤੇ ਸੋਚ 'ਤੇ ਸ਼ੱਕ ਹੋਣ ਲੱਗਾ। ਰਾਜਵੀਰ ਦੇ ਕੁਝ ਕਲਾਸਮੇਟ ਵੀ ਕੈਨੇਡਾ ਵਿੱਚ ਗਏ ਹੋਏ ਸੀ। ਗੁਰਸ਼ਰਨ ਬਰੈਂਪਟਨ ਵਿੱਚ ਰਹਿੰਦੀ ਸੀ ਤੇ ਰਾਜਵੀਰ ਦੇ ਦੋਸਤ ਵੀ ਬਰੈਂਪਟਨ ਵਿੱਚ ਰਹਿੰਦੇ ਸੀ। ਹੁਣ ਫਰਵਰੀ ਵਿੱਚ ਗੁਰਸ਼ਰਨ ਨੇ ਇੰਡੀਆ ਆਉਣਾ ਸੀ ਤੇ ਰਾਜਵੀਰ ਤੇ ਗੁਰਸ਼ਰਨ ਦੇ ਵਿਆਹ ਦੀ ਤਰੀਕ ਫਰਵਰੀ ਮਹੀਨੇ ਵਿੱਚ ਫਿਕਸ ਹੋ ਗਈ। ਰਾਜਵੀਰ ਦੇ ਮਾਂ-ਪਿਓ ਨੇ ਸਾਰੀਆਂ ਤਿਆਰੀਆਂ ਵਿਆਹ ਦੀਆਂ ਸ਼ੁਰੂ ਕਰ ਦਿੱਤੀਆਂ। ਗੁਰਸ਼ਰਨ ਲਈ ਵਰੀ, ਸੋਨਾ ਸਭ ਕੁਝ ਖਰੀਦ ਲਿਆ। ਵਿਆਹ ਦੇ ਕਾਰਡ ਵੰਡ ਲਏ ਗਏ। ਘਰ 'ਚ ਹਲਵਾਈ ਬਿਠਾ ਲਏ। ਘਰ ਨੂੰ ਰੰਗ ਰੋਗਨ ਸਭ ਕਰਵਾ ਲਿਆ। ਘਰ ਵਿੱਚ ਜੋ ਵੀ ਵਿਆਹ ਨੂੰ ਲੈ ਕੇ ਤਿਆਰੀਆਂ ਦੇ ਕੰਮ ਕਰਨੇ ਸੀ, ਸਭ ਕਰ ਲਏ ਗਏ। ਤਾਂ ਹਫ਼ਤਾ ਪਹਿਲਾਂ ਗੁਰਸ਼ਰਨ ਨੇ ਕਿਹਾ, ਮੇਰੇ ਕੰਮ, ਸਟੱਡੀ ਤੇ ਜੋ ਸਟੱਡੀ ਲਈ ਉੱਥੇ ਮੈਂ ਲੋਨ ਲਿਆ ਹੈ ਕਰਕੇ ਇੰਡੀਆ ਨਹੀਂ ਆ ਸਕਦੀ। ਮੇਰੀ ਕੈਨੇਡੀਅਨ ਐਮਬੈਸੀ ਨੇ ਟਿਕਟ ਰੱਦ ਕਰ ਦਿੱਤੀ, ਇਸ ਕਰਕੇ ਹੁਣ ਮੈਂ ਵਿਆਹ ਲਈ ਨਹੀਂ ਆ ਸਕਦੀ। ਤੁਸੀਂ ਵਿਆਹ ਦੀ ਤਰੀਕ ਨੂੰ ਅਗਾਂਹ ਵਧਾ ਦੇਵੋ। ਤਾਂ ਫਿਰ ਕੁਝ ਵੀ ਹੋ ਕੁਝ ਵੀ ਕੀ ਕਰ ਸਕਦੀ ਸੀ। ਤਾਂ ਵਿਆਹ ਦੀ ਤਰੀਕ ਰੱਦ ਹੋ ਗਈ। ਗੁਰਸ਼ਰਨ ਦੀ ਇਸ ਹਰਕਤ ਨਾਲ ਰਾਜਵੀਰ ਤੇ ਉਸਦੇ ਪਰਿਵਾਰ ਦੀ ਬਹੁਤ ਬੇਇੱਜ਼ਤੀ ਹੋਈ। ਪਰ ਗੁਰਸ਼ਰਨ ਦੇ ਪਰਿਵਾਰ ਨੇ ਤਾਂ ਇਹ ਕਹਿ ਦਿੱਤਾ, ਗੁਰਸ਼ਰਨ ਆਪਣੇ ਕੰਮ ਕਰਕੇ ਨਾ ਆ ਸਕੀ, ਕੋਈ ਗੱਲ ਨਹੀਂ, ਕਿਉਂਕਿ ਉਸ ਦੀਆਂ ਇਹਨਾਂ ਕਰਤੂਤਾਂ ਵਿੱਚ ਉਸ ਦਾ ਪਰਿਵਾਰ ਵੀ ਸ਼ਾਮਲ ਸੀ। ਉਸ ਦਾ ਪਰਿਵਾਰ ਇਸ ਲਈ ਸ਼ਾਮਲ ਸੀ ਕਿਉਂਕਿ ਉਹ ਚਾਹੁੰਦੇ ਸੀ ਗੁਰਸ਼ਰਨ ਅਗਰ ਉੱਥੋਂ ਦੇ ਪੀਆਰ ਲੜਕੇ ਨਾਲ ਵਿਆਹ ਕਰਵਾ ਲਵੇਗੀ ਤਾਂ ਉਹ ਜਲਦ ਸਾਨੂੰ ਵੀ ਲੈ ਜਾਵੇਗੀ। ਨਾਲੇ ਗੁਰਸ਼ਰਨ ਉਹਨਾਂ ਨੂੰ ਪੈਸੇ ਕਮਾ ਕੇ ਭੇਜਦੀ ਰਹੀ ਸੀ। ਪਰ ਗੁਰਸ਼ਰਨ ਬਹੁਤ ਤੇਜ਼ ਚਲਾਕ, ਤੇਜ਼ ਤਰਾਰ ਸੀ। ਉਧਰੋਂ ਗੁਰਸ਼ਰਨ ਨੂੰ ਉਮੀਦ ਸੀ ਕਿ ਜੋ ਮੁੰਡਾ ਬਰੈਂਪਟਨ ਵਿੱਚ ਉਸਦਾ ਦੋਸਤ ਹੈ, ਉਹ ਉਸ ਨਾਲ ਵਿਆਹ ਕਰਾ ਲਵੇਗਾ। ਪਰ ਰਾਜਵੀਰ ਨੇ ਗੁਰਸ਼ਰਨ ਦੀ ਇਸ ਹਰਕਤ ਤੋਂ ਬਾਅਦ ਬਰੈਂਪਟਨ ਵਿੱਚ ਰਹਿੰਦੇ ਆਪਣੇ ਦੋਸਤਾਂ ਤੋਂ ਗੁਰਸ਼ਰਨ ਬਾਰੇ ਪਤਾ ਕੀਤਾ। ਉਹਨਾਂ ਦੱਸਿਆ, ਗੁਰਸ਼ਰਨ ਇੱਧਰ ਕਿਸੇ ਮੁੰਡੇ ਨਾਲ ਰਹਿ ਰਹੀ ਹੈ, ਉਸ ਨਾਲ ਵਿਆਹ ਕਰਵਾਉਣ ਵਾਲੀ ਹੈ। ਤਾਂ ਰਾਜਵੀਰ ਨੇ ਫਿਰ ਗੁਰਸ਼ਰਨ ਦੇ ਦੋਸਤ ਨੂੰ ਗੁਰਸ਼ਰਨ ਤੇ ਆਪਣੇ ਰਿਸ਼ਤੇ ਬਾਰੇ ਦੱਸਿਆ, ਨਾਲੇ ਕਿਹਾ ਕਿ ਅਸੀਂ ਇਸ 'ਤੇ 30 ਲੱਖ ਰੁਪਏ ਲਗਾ ਕੇ ਇਸ ਨੂੰ ਵਿਦੇਸ਼ ਭੇਜਿਆ ਹੈ। ਹੁਣ ਸਾਡੇ ਵਿਆਹ ਦੀ ਤਰੀਕ ਫਿਕਸ ਸੀ, ਪਰ ਗੁਰਸ਼ਰਨ ਨੇ ਮੈਨੂੰ ਧੋਖਾ ਦਿੱਤਾ ਹੈ। ਜਦੋਂ ਉਸ ਮੁੰਡੇ ਨੂੰ ਗੁਰਸ਼ਰਨ ਦੀ ਇਸ ਹਰਕਤ ਦਾ ਪਤਾ ਲੱਗਾ, ਉਸ ਨੇ ਗੁਰਸ਼ਰਨ ਨੂੰ ਉਸ ਦੀ ਕਰਤੂਤ ਬਾਰੇ ਪੁੱਛਿਆ ਕਿ ਤੂੰ ਇੰਡੀਆ ਤੋਂ ਕਿਸੇ ਨਾਲ ਮੰਗੀ ਹੋਈ ਸੀ, ਉਹਨਾਂ ਤੈਨੂੰ ਪੈਸਾ ਲਾ ਕੇ ਭੇਜਿਆ, ਫਿਰ ਤੂੰ ਉਸ ਮੁੰਡੇ ਨੂੰ ਜੇਕਰ ਅੱਜ ਧੋਖਾ ਦੇ ਰਹੀ ਤਾਂ ਤੂੰ ਕੱਲ੍ਹ ਮੈਨੂੰ ਵੀ ਦੇ ਸਕਦੀ ਹੈ, ਇਸ ਲਈ ਤੇਰਾ ਮੇਰਾ ਅੱਜ ਤੋਂ ਕੋਈ ਰਿਸ਼ਤਾ ਨਹੀਂ। ਹੁਣ ਗੁਰਸ਼ਰਨ ਬਹੁਤ ਦੁਖੀ ਸੀ ਕਿਉਂਕਿ ਜੋ ਸੁਪਨੇ ਕੈਨੇਡਾ ਵਿੱਚ ਸਜਾਈ ਬੈਠੀ ਸੀ, ਉਹ ਉਸ ਦੇ ਚਕਨਾਚੂਰ ਹੋ ਗਏ। ਹੁਣ ਉਸਨੇ ਫਿਰ ਵਾਪਸ ਆਪਣਾ ਰਾਜਵੀਰ 'ਤੇ ਦਾਅ ਖੇਡਣਾ ਸ਼ੁਰੂ ਕੀਤਾ। ਉਹ ਰਾਜਵੀਰ ਨੂੰ ਫੋਨ ਕਰਦੀ, ਆਪਣੇ ਹੋਣ ਵਾਲੇ ਸਹੁਰੇ ਪਰਿਵਾਰ ਨੂੰ ਵੀ ਫੋਨ ਕਰਦੀ। ਫਿਰ ਉਸਨੇ ਉਹਨਾਂ ਨੂੰ ਵਿਆਹ ਦੀ ਤਰੀਕ ਦੁਬਾਰਾ ਫਿਕਸ ਕਰਨ ਲਈ ਕਿਹਾ ਕਿ ਮੈਂ ਹੁਣ ਇੰਡੀਆ ਆ ਰਹੀ ਹਾਂ। ਰਾਜਵੀਰ ਵੀ ਉਸ ਨਾਲ ਫੋਨ 'ਤੇ ਬਹੁਤ ਮਿੱਠਾ ਪਿਆਰਾ ਹੋ ਕੇ ਗੱਲਾਂ ਕਰਦਾ, ਕਿਉਂਕਿ ਉਹ ਉਸ ਤੋਂ ਆਪਣੇ ਨਾਲ ਹੋਈ ਬੇਇੱਜ਼ਤੀ ਦਾ ਬਦਲਾ ਲੈਣਾ ਚਾਹੁੰਦਾ ਸੀ। ਗੁਰਸ਼ਰਨ ਤੇ ਰਾਜਵੀਰ ਦੇ ਵਿਆਹ ਦੀ ਤਰੀਕ ਫਿਕਸ ਹੋਈ। ਗੁਰਸ਼ਰਨ ਵਿਆਹ ਲਈ 2 ਮਹੀਨੇ ਦੀ ਛੁੱਟੀ ਲੈ ਕੇ ਇੰਡੀਆ ਆ ਗਈ।
ਹੁਣ ਰਾਜਵੀਰ ਗੁਰਸ਼ਰਨ ਨੂੰ ਆਪਣੇ ਨਾਲ ਲੈ ਜਾਂਦਾ। ਵਿਆਹ ਦੀ ਹਰ ਇੱਕ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਗੁਰਸ਼ਰਨ ਨੂੰ ਹਰ ਇੱਕ ਆਪਣੀ ਪਸੰਦ ਦੀ ਚੀਜ਼ ਲੈ ਕੇ ਦਿੱਤੀ। ਗੁਰਸ਼ਰਨ ਨੇ ਵੀ ਜੋ ਕੁਝ ਖਰੀਦਣਾ ਹੁੰਦਾ ਤਾਂ ਉਹ ਰਾਜਵੀਰ ਦੀ ਪਸੰਦ ਦਾ ਖਰੀਦਦੀ। ਹੁਣ ਰਾਜਵੀਰ ਹੁਣਾਂ ਨੇ ਗੁਰਸ਼ਰਨ ਹੁਣਾਂ ਦੇ ਨਾਲ ਵਿਆਹ ਦੀ ਤਰੀਕ ਤਾਂ ਫਿਕਸ ਕਰ ਲਈ ਸੀ। ਬੇਸ਼ੱਕ ਰਾਜਵੀਰ ਗੁਰਸ਼ਰਨ ਨਾਲ ਹਰ ਰੋਜ਼ ਵਿਆਹ ਦੀ ਸ਼ਾਪਿੰਗ ਕਰਨ ਲਈ ਜਾਂਦਾ ਸੀ, ਪਰ ਇਸ ਵਾਰ ਉਹਨਾਂ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੁਬਾਰਾ ਵਿਆਹ ਦੀ ਤਰੀਕ ਫਿਕਸ ਹੋਈ ਸੀ ਇਸ ਬਾਰੇ ਨਹੀਂ ਦੱਸਿਆ। ਹੁਣ ਸਿਰਫ ਗੁਰਸ਼ਰਨ ਦਾ ਪਰਿਵਾਰ ਹੀ ਵਿਆਹ ਦੀ ਤਿਆਰੀ ਕਰ ਰਿਹਾ ਸੀ। ਉਹਨਾਂ ਨੇ ਵਿਆਹ ਦੇ ਕਾਰਡ ਵੰਡ ਲਏ, ਪੈਲਸ ਬੁੱਕ ਕਰਵਾ ਲਏ, ਸਭ ਤਿਆਰੀ ਹੋ ਗਈ। ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਰਾਜਵੀਰ ਨੇ ਕਿਹਾ, ਮੈਂ ਗੁਰਸ਼ਰਨ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਫਿਰ ਗੁਰਸ਼ਰਨ ਨੇ ਰਾਜਵੀਰ ਦੀਆਂ ਬਹੁਤ ਮਿੰਨਤਾਂ ਕੀਤੀਆਂ। ਗੁਰਸ਼ਰਨ ਦੇ ਮਾਂ-ਪਿਓ ਤੇ ਰਾਜਵੀਰ ਗੁਰਸ਼ਰਨ ਦੇ ਮਾਂ-ਪਿਓ ਨੇ ਵੀ ਰਾਜਵੀਰ ਤੇ ਉਸਦੇ ਮਾਂ-ਪਿਓ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਰਾਜਵੀਰ ਨੇ ਕਿਹਾ, ਮੈਂ ਜੋ ਤੇਰੇ 'ਤੇ ਪੈਸਾ ਲਾਇਆ ਸੀ, ਮੈਨੂੰ ਉਸ ਪੈਸੇ ਦੀ ਬਿਲਕੁਲ ਵੀ ਲਾਲਸਾ ਨਹੀਂ, ਕਿਉਂਕਿ ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਮੈਨੂੰ ਇੱਜ਼ਤ ਤੋਂ ਵੱਧ ਪੈਸਾ ਨਹੀਂ, ਪਰ ਤੈਨੂੰ ਇੱਜ਼ਤ ਨਾਲ ਕੋਈ ਮਤਲਬ ਨਹੀਂ। ਮੈਂ ਤਾਂ ਬਸ ਤੂੰ ਤੇ ਤੇਰੇ ਪਰਿਵਾਰ ਵੱਲੋਂ ਜੋ ਮੈਨੂੰ ਧੋਖਾ ਦਿੱਤਾ ਗਿਆ ਹੈ, ਸਿਰਫ ਉਸ ਦਾ ਬਦਲਾ ਲੈ ਰਿਹਾ ਸੀ। ਮੈਂ ਤੇਰੇ ਨਾਲ ਹੁਣ ਵਿਆਹ ਨਹੀਂ ਕਰਵਾਉਣਾ ਹੀ ਨਹੀਂ ਸੀ। ਇਹ ਤਾਂ ਸਿਰਫ ਜਿਵੇਂ ਤੂੰ ਮੇਰੀ ਤੇ ਮੇਰੇ ਪਰਿਵਾਰ ਦੀ ਬੇਇੱਜ਼ਤੀ ਕੀਤੀ, ਉਸ ਬੇਇੱਜ਼ਤੀ ਦਾ ਬਦਲਾ ਸੀ। ਜੇਕਰ ਤੈਨੂੰ ਕੈਨੇਡਾ ਵਿੱਚ ਰਹਿੰਦਾ ਤੇਰਾ ਉਹ ਆਸ਼ਿਕ ਜਵਾਬ ਨਾ ਦਿੰਦਾ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਲੈਣਾ ਸੀ। ਮੈਨੂੰ ਤੇ ਮੇਰੀ ਫੈਮਿਲੀ ਨੂੰ ਕਿੰਨਾ ਵੱਡਾ ਤੂੰ ਧੋਖਾ ਦੇ ਰਹੀ ਸੀ, ਮੈਨੂੰ ਸਭ ਪਤਾ ਲੱਗ ਚੁੱਕਾ ਹੈ। ਇਹ ਜ਼ਮਾਨਾ ਬਹੁਤ ਡਿਜੀਟਲ ਹੋ ਚੁੱਕਾ ਹੈ ਗੁਰਸ਼ਰਨ। ਗੁਰਸ਼ਰਨ ਤੇ ਉਸਦੇ ਪਰਿਵਾਰ ਦੀ ਬਹੁਤ ਬੇਇੱਜ਼ਤੀ ਹੋਈ। ਬਸ ਇਸੇ ਤਰ੍ਹਾਂ ਗੁਰਸ਼ਰਨ ਰੋਂਦੀ ਹੋਈ ਵਾਪਸ ਕੈਨੇਡਾ ਚਲੀ ਗਈ। ਹੁਣ ਗੁਰਸ਼ਰਨ ਦੀ ਇੰਡੀਆ ਵਿੱਚ ਵੀ ਦੂਰ ਦੂਰ ਤੱਕ ਬੇਇੱਜ਼ਤੀ ਹੋਈ। ਕੈਨੇਡਾ ਵਿੱਚ ਵੀ ਇਸ ਗੱਲ ਨੂੰ ਉਸ ਦੀ ਬਹੁਤ ਬੇਇੱਜ਼ਤੀ ਹੋਈ। ਕੈਨੇਡਾ ਵਿੱਚ ਵੀ ਇਸ ਗੱਲ ਨੂੰ 4 ਸਾਲ ਹੋ ਗਏ ਨੇ, ਪਰ ਗੁਰਸ਼ਰਨ ਨੂੰ ਹਾਲੇ ਤੱਕ ਕੋਈ ਵਿਆਹ ਕਰਾਉਣ ਲਈ ਮੁੰਡਾ ਨਹੀਂ ਮਿਲਿਆ ਤੇ ਰਾਜਵੀਰ ਨੇ ਇੱਕ ਕੈਨੇਡਾ ਦੀ ਪੀਆਰ ਕੁੜੀ ਨਾਲ ਵਿਆਹ ਕਰਾ ਕੇ ਕੈਨੇਡਾ ਦੀ ਪੀਆਰ ਵੀ ਲੈ ਲਈ। ਸੋ ਭਾਈ, ਜੈਸੀ ਕਰਨੀ ਵੈਸੀ ਭਰਨੀ।
ਗੁਰਸ਼ਰਨ ਨੇ ਜਿਵੇਂ ਰਾਜਵੀਰ ਨੂੰ ਧੋਖਾ ਦਿੱਤਾ, ਅਨੇਕਾਂ ਕੁੜੀਆਂ ਅਜੋਕੇ ਸਮੇਂ ਵਿੱਚ ਮੁੰਡੇ ਵਾਲਿਆਂ ਵੱਲੋਂ ਪੈਸੇ ਲਾ ਕੇ ਬਾਹਰ ਭੇਜੀਆਂ ਜਾਂਦੀਆਂ ਨੇ, ਪਰ ਵਿਦੇਸ਼ ਜਾ ਕੇ ਉਹ ਇਸ ਗੱਲ ਨੂੰ ਭੁੱਲ ਜਾਂਦੀਆਂ ਨੇ ਤੇ ਮੁੰਡਿਆਂ ਨੂੰ ਧੋਖਾ ਦਿੰਦੀਆਂ ਨੇ। ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਤਾਂ ਫੀਡਬੈਕ ਭੇਜਣਾ। Please like, subscribe and share to my channel. ਧੰਨਵਾਦ।